ਸਾਰੇ ਪੱਤਰਕਾਰ ਭਾਈਚਾਰੇ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਦਾਸ ਜਾਗਦਾ ਮੀਰ ਦੀ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਏ, ਇਹ ਕਾਫੀ ਲੰਬੇ ਸਮੇਂ ਤੋਂ ਇੱਕ ਮੁੱਦਾ ਚੱਲਦਾ ਆ ਰਿਹਾ ਸੀ। ਇੱਕ ਸਮਾਜ ਸੇਵਕ ਸਰਦਾਰ ਮਨਦੀਪ ਸਿੰਘ ਮੰਨਾ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਤੇ ਇੱਕ ਜਿਹੜਾ ਸਾਡਾ ਇੱਥੇ ਜਿਹੜਾ ਨਵਾਂ ਆਰਟੀ ਐਕਟਿਵਿਸਟ ਜੰਮਿਆ ਹੈ, ਉਹਦਾ ਨਾਂ ਕੀ ਹੈ, ਮੈਨੂੰ ਉਹਦਾ ਨਾਂ ਨਹੀਂ ਯਾਦ, ਕੋਈ ਬਬਲੂ ਬਬਲੂ ਹੈ, ਜਿਹੜਾ ਇਸ ਵੇਲੇ ਬਿਨਾਂ ਬੇਤੁਕੇ ਬਿਆਨ ਦੇ ਕੇ ਜਿਹੜਾ ਬੰਦਾ ਪੰਜਾਬ ਦੇ ਹਿੱਤਾਂ ਲਈ ਲੜ ਰਿਹਾ, ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਆਵਾਜ਼ ਚੁੱਕਦਾ ਹੈ, ਉਹਦੇ ਖਿਲਾਫ ਬੇਤੁਕੇ ਬਿਆਨ ਦੇ ਕੇ ਹਾਈਲਾਈਟ ਹੋਣ ਦੀ ਕੋਸ਼ਿਸ਼ ਕਰਦਾ ਪਿਆ ਹੈ। ਲਗਾਤਾਰ ਦੋ ਮਹੀਨੇ ਤੋਂ ਉਹ ਕਰਪਸ਼ਨ ਦੇ ਐਲੀਗੇਸ਼ਨ ਲਾ ਰਿਹਾ ਹੈ ਵੀ ਮੈਂ ਇੰਨੇ ਪ੍ਰੂਫ ਦਾਂਗਾ, ਮੈਂ ਦੋ ਸੌ ਪ੍ਰੂਫ ਦਾਂਗਾ, ਤੇ ਉਸ ਬੰਦੇ ਨੇ ਹਾਲੇ ਤੱਕ ਇੱਕ ਵੀ ਪ੍ਰੂਫ ਨਹੀਂ ਦਿੱਤਾ। ਕੱਲ ਉਹਦੇ ਤੇ ਇੱਕ ਐਫ ਆਈ ਆਰ ਹੋਈ ਏ ਵੀ ਉਹ ਥ੍ਰੈਟ ਕਰਦਾ ਹੈ। ਇਹ ਐਫ ਆਈ ਆਰ ਹੈ, ਐਫ ਆਈ ਆਰ ਨੰਬਰ ਇੱਕ ਸੌ ਇਕਾਹਠ।
ਕਿਹਦੇ ਵੱਲੋਂ ਕਰਾਈ ਗਈ ਹੈ ਜੀ ਇਹ?
ਇਹ ਮਨਦੀਪ ਸਿੰਘ ਮੰਨੇ ਵੱਲੋਂ ਕਰਾਈ ਗਈ ਏ ਬਬਲੂ ਦੇ ਖਿਲਾਫ। ਇਹ ਐਫ ਆਈ ਆਰ, ਇਹਨਾਂ ਦੀਆਂ ਕਾਪੀਆਂ ਵੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਮਿਲ ਜਾਣਗੀਆਂ।
ਥਾਣੇ ਕਿਹੜੇ ਕਰਾਈ ਹੈ ਜੀ? ਥਾਣਾ ਥਾਣਾ ਕਿਹੜਾ ਜੀ? Police station.
ਇਹ ਮੈਂ ਇੱਕ ਮਿੰਟ ਦੱਸਦਾ, Ranjit avenue police station, Ranjit avenue. ਇਹ ਇਹਦੇ ਤੇ ਧਾਰਾ ਲੱਗੀ ਏ ਤਿੰਨ ਸੌ ਚੁਰਾਸੀ, ਪੰਜ ਸੌ ਛੇ ਤੇ ਪੰਜ ਸੌ।
ਅੱਛਾ, ਇਹ ਕਿਸ ਅ, ਅ, ਜਿਹੜੀ ਹੈ?
ਮਾਮਲਾ ਕੀ ਸੀਗਾ?
ਇਹ ਥ੍ਰੈਟ ਕਰਦਾ ਹੈ, ਫਿਰੌਤੀਆਂ ਮੰਗਦਾ ਹੈ ਬੰਦਾ। ਇਹ ਮਤਲਬ ਇਹਨਾਂ ਦੀਆਂ ਵੀਡੀਓਜ਼ ਵੀ ਕਾਫੀ ਪਿੱਛੇ ਆ ਚੁੱਕੀਆਂ ਸੋਸ਼ਲ ਮੀਡੀਆ ਤੇ। ਔਰ ਇਹ ਬੰਦਾ ਕਿਸੇ ਦੇ ਕਿਰਦਾਰ ਤੇ ਐਲੀਗੇਸ਼ਨ ਲਾਉਂਦਾ ਹੈ। ਪੁਲਿਸ ਨੇ ਜੇ ਐਫ ਆਈ ਆਰ ਕੀਤੀ ਏ ਤੇ ਸਹੀ ਕੀਤੀ ਹੋਏਗੀ, ਤੇ ਜੇ ਗਲਤ ਕੀਤੀ ਏ ਤੇ ਬਬਲੂ ਜੀ, ਤੁਸੀਂ ਪੁਲਿਸ ਵਾਲਿਆਂ ਦੇ ਐਫ ਆਈ ਆਰ ਕਰਾਓ। ਜੇ ਤੁਹਾਡੇ ਨਾਲ ਕੋਈ ਗਲਤ ਹੋਇਆ ਹੈ ਤੇ ਤੁਸੀਂ ਪੁਲਿਸ ਨਾਲ ਤੇ ਐਫ ਆਈ ਆਰ ਕਰਾਓ। ਕੇਵਲ ਇੰਨਾ ਹੀ ਨਹੀਂ, ਇਹ ਝੂਠੀ ਸ਼ੋਹਰਤ ਹਾਸਲ ਕਰਨ ਵਾਸਤੇ ਲਗਾਤਾਰ ਬੇਤੁਕੇ ਬਿਆਨ ਦੇ ਰਿਹਾ ਹੈ। ਇਹਦਾ ਆਪਣਾ ਕਿਰਦਾਰ ਕੀ ਏ ਵੀ ਇਹਦਾ ਜਿਹੜਾ ਸਿਬਲ ਹੈ ਨਾ ਜਿਹੜਾ, ਉਹ ਤਿੰਨ ਸੌ ਏ। ਮਤਲਬ ਜਿਹੜਾ ਕਿਸੇ ਬੰਦੇ ਦਾ ਕਿਰਦਾਰ ਚੈੱਕ ਕਰਨਾ ਹੋਵੇ ਨਾ, ਕਿਸੇ ਬੰਦੇ ਦੀ ਆਪਾਂ ਵੇਖਣੀ ਵੀ ਇਹ ਬੰਦੇ ਦਾ ਕੀ ਸਟੇਟਸ ਹੈ, ਵੀ ਇਹ ਲੋਨ ਲੈ ਲੈਂਦਾ ਹੈ ਬੈਂਕਾਂ ਚੋਂ। ਇਹਨੇ ਲਗਭਗ ਚਾਲੀ ਬੈਂਕਾਂ ਚੋਂ ਲੋਨ ਲਏ ਆ ਤੇ ਚਾਲੀਆਂ ਚ ਇਹ ਲਗਭਗ ਸਾਰੇ ਜੀ ਡਿਫਾਲਟਰ ਹੈਗਾ। ਇਹ ਪ੍ਰੂਫ ਵੇਖ ਲਓ, ਨੋਟ ਕਰ ਲਓ।
ਉਹ ਕੀ ਅਹ, ਕਾਰਨ ਰਹੇ ਨੇ? ਮਨਦੀਪ ਸਿੰਘ ਮੰਨਾ ਨੇ ਐਫ ਆਈ ਕਰਾਈ ਹੈ, ਪਰ ਮਨਦੀਪ ਸਿੰਘ ਮੰਨਾ ਪ੍ਰੈਸ ਕਾਨਫਰੰਸ ਨਹੀਂ ਕਰ ਰਹੇ, ਤੁਸੀਂ ਕਰ ਰਹੇ ਹੋ ਉਹਨਾਂ ਦੇ ਬਿਹਾਫ ਤੇ।
ਹਾਂਜੀ, ਦੇਖੋ ਜੀ, ਮੈਂ ਇੱਕ ਜਾਗਦਾ ਵੀ ਜਿਹੜਾ ਨਾ ਉਹ ਜਨਤਾ ਹੀ ਆਵਾਜ਼ ਚੁੱਕਦਾ ਹੈ। ਮੰਨਾ ਜੀ ਜਿਹੜੇ ਹੈਗੇ ਆ, ਮੇਰੇ ਕੋਈ ਚਾਲੀ ਸਾਲ ਪੁਰਾਣੇ ਮਿੱਤਰ ਆ। ਮੇਰਾ ਕਦੀ ਉਹਨਾਂ ਨਾਲ ਰਾਬਤਾ ਨਹੀਂ ਰਿਹਾ। ਕਦੀ ਤੁਸੀਂ ਮੇਰੇ ਨਾਲ ਕੋਈ ਲੰਬਾ ਚੌੜਾ ਕੋਈ ਇਹ ਨਹੀਂ ਕਹੇਗਾ ਵੀ ਮੈਂ ਮੰਨਾ ਜੀ ਨੂੰ ਮਿਲਦਾ ਵਾਂ ਜਾਂ ਮੈਂ ਮੰਨਾ ਜੀ ਦੇ ਨਾਲ ਕੰਮ ਕਰਦਾ ਵਾਂ। ਨਹੀਂ, ਮੇਰਾ ਉਹ ਬਚਪਨ ਦਾ ਯਾਰ ਹੈ, ਸਭ ਹੈਸੀਅਤ ਬੰਦਾ ਹੈ, ਪੋਲੀਟੀਕਲ ਬੰਦਾ ਰਿਹਾ ਹੈ, ਪੈਂਤੀ ਚਾਲੀ ਸਾਲ ਤੋਂ ਐਕਟਿਵ ਹੈ, ਚਾਹੇ ਉਹ ਰਾਜਨੀਤਿਕ ਐਕਟਿਵ ਹੈ, ਚਾਹੇ ਉਹ ਸੋਸ਼ਲ ਐਕਟਿਵ ਹੈ। ਸਾਰਾ ਪੰਜਾਬ ਜਾਣਦਾ ਹੈ ਉਹਦੇ ਬਾਰੇ ਵੀ ਉਹ ਜਨਤਾ ਦੇ ਹੱਕਾਂ ਦੀ ਆਵਾਜ਼ ਚੁੱਕਦਾ ਹੈ। ਸਿੱਧੂ ਸਾਹਿਬ ਦੇ ਨਾਲ ਵੀ ਰਿਹਾ, ਉਸ ਤੋਂ ਬਾਅਦ ਚਲੋ ਸਾਰਿਆਂ ਪਾਰਟੀਆਂ ਨਾਲ ਰਿਹਾ ਵੀ ਮੈਂ ਆਪਾਂ ਪੋਲੀਟੀਕਲ ਕਿਸੇ ਪਾਰਟੀ ਦਾ ਕੀ ਨਾਂ ਲੈਣਾ ਹੈ। ਉਹ ਉਹਦਾ ਚੰਗਾ ਇੱਕ ਕੱਦ ਹੈ, ਚਲੋ ਵਧੀਆ ਬੰਦਾ, ਮੇਰਾ ਯਾਰ ਹੈ। ਮੈਂ ਉਹਦੇ ਹੱਕ 'ਚ ਪ੍ਰੈਸ ਕਾਨਫਰੰਸ ਕਰਨ ਆਇਆ ਵਾਂ। ਔਰ ਨੰਬਰ ਦੋ, ਮਨਦੀਪ ਸਿੰਘ ਮੰਨੇ ਦੇ ਨਹੀਂ, ਜਿਹੜਾ ਵੀ ਮਤਲਬ ਯੋਧਾ ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ, ਜਿਹੜਾ ਵੀ ਯੋਧਾ ਪੰਜਾਬ ਦੇ ਭਲੇ ਦੀ ਗੱਲ ਕਰੇਗਾ, ਉਹਨਾਂ ਤੇ ਜੇ ਕੋਈ ਖਿਲਾਫ ਗਲਤ ਆਵਾਜ਼ ਚੁੱਕੇਗਾ, ਜਾਗਦਾ ਜ਼ਮੀਰ ਉਹਨਾਂ ਦੇ ਹੱਕ ਵਿੱਚ ਉਤਰ।
ਤੁਹਾਨੂੰ ਲੱਗਦਾ ਕਿ ਬਬਲੂ ਪੰਜ ਪੰਜਾਬ ਦੇ ਹੱਕ ਦੀ ਗੱਲ ਨਹੀਂ ਸੀ ਕਰਦਾ ਪਿਆ?
ਇਹਦੇ 'ਚ ਕਿਹੜੀ ਪੰਜਾਬ ਦੇ ਹੱਕ ਦੀ ਗੱਲ ਹੋਈ ਏ? ਜੇਕਰ ਉਹ ਇਲਜ਼ਾਮ ਲਾਉਂਦਾ ਪਿਆ ਮਨਦੀਪ ਸਿੰਘ ਮੰਨੇ ਤੇ, ਮਨਦੀਪ ਸਿੰਘ ਮੰਨੇ ਤੇ ਉਹਨੇ ਇਲਜ਼ਾਮ ਲਾਇਆ ਜਿਹਨੇ ਕਰਪਸ਼ਨ ਕੀਤੀ ਏ। ਕੀ ਮਨਦੀਪ ਸਿੰਘ ਮੰਨਾ ਕੋਈ ਲੀਡਰ ਹੈ? ਕੋਈ ਲੀਡਰ ਹੋਵੇ, ਕੋਈ ਸਰਕਾਰੀ ਅਫਸਰ ਹੋਵੇ, ਫਿਰ ਤਾਂ ਹੀ ਕਹਾਂਗੇ ਉਹਨੇ ਕਰਪਸ਼ਨ ਕੀਤੀ। ਉਹ ਇੱਕ ਆਮ ਆਦਮੀ ਹੈ। ਮਤਲਬ ਹੁਣ ਤੁਸੀਂ ਕੱਲ੍ਹ ਨੂੰ ਕਹੋ ਜੀ ਸੁਭਾਸ਼ ਸਹਿਗਲ ਨੇ ਕਰਪਸ਼ਨ ਕੀਤੀ ਹੈ, ਸੁਭਾਸ਼ ਸਹਿਗਲ ਕੋਈ ਐਮਐਲਏ ਆ? ਸੁਭਾਸ਼ ਸਹਿਗਲ ਕਰਪਸ਼ਨ ਕੌਣ ਕਰਦੇ ਆ? ਤੁਸੀਂ ਪੱਤਰਕਾਰਾਂ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ। ਕਰਪਸ਼ਨ ਕਰਦੇ ਆ ਸਾਡੇ ਲੀਡਰ, ਕਰਪਸ਼ਨ ਕਰਦੇ ਆ ਸਾਡੇ ਅਫਸਰ। ਅੱਜ ਜਿੰਨੇ ਵੀ ਕੇਸ ਆ ਰਹੇ ਆ ਪੱਤਰਕਾਰਾਂ ਰਾਹੀਂ, ਉਹ ਸਾਰੇ ਇਹੋ ਹੀ ਸਾਬਤ ਹੋ ਗਿਆ ਵੀ ਜਿੰਨੀ ਕਰਪਸ਼ਨ ਹੋ ਰਹੀ ਏ, ਮਤਲਬ ਪੋਲੀਟੀਸ਼ੀਅਨ ਕਰਦੇ ਆ ਤੇ ਜਾਂ ਜਿਹੜੇ ਅਫਸਰ।
ਬਬਲੂ ਦਾ ਕੋਈ ਸਿਆਸੀ ਪਾਰਟੀ ਦਾ ਵੀ ਕੋਈ ਲਿੰਕ ਹੈਗਾ ਵਾ?
ਦੇਖੋ ਜੀ, ਕਈ ਏਜੰਸੀਆਂ ਹੁੰਦੀਆਂ ਜਿਹੜੀਆਂ ਬੈਕ ਤੇ ਹੱਥ ਰੱਖ ਕੇ, ਬੈਕ ਫੁੱਟ ਤੇ ਹੱਥ ਰੱਖ ਕੇ ਉੱਥਣਾ ਦਿੰਦੀਆਂ ਵੀ ਜਦੋਂ ਕੋਈ ਬੰਦਾ ਜਦੋਂ ਬੰਦਾ ਕੋਈ ਚੜ੍ਹਾਈ ਕਰੇਗਾ ਨਾ, ਉਹਦੇ ਦੁਸ਼ਮਣ ਸੌ ਪੈਦਾ ਹੋਣਗੇ।
ਹੂੰ
ਉਹਦੇ ਸੌ ਦੁਸ਼ਮਣ ਪੈਦਾ ਹੋਣਗੇ। ਔਰ ਮੈਨੂੰ ਨਹੀਂ ਪਤਾ ਬਬਲੂ ਨੂੰ ਕੀ ਹੈ। ਮੈਂ ਇੱਕ ਤੋਂ ਇੱਕ ਮਹੀਨਾ ਪਹਿਲਾਂ ਹੀ ਮਤਲਬ ਮੈਂ ਕਿਹਾ ਸੀ, ਜੇ ਬਬਲੂ ਤੇਰੇ ਕੋਲ ਕੋਈ ਪ੍ਰੂਫ ਹੈਗੇ ਨਾ, ਤੂੰ ਅੰਮ੍ਰਿਤਸਰ ਦੀਆਂ ਸਾਰੀਆਂ ਐਨਜੀਓ ਨੂੰ ਬੁਲਾ ਤੇ ਉਹਨਾਂ ਦੇ ਸਾਹਮਣੇ ਕੋਈ ਇੱਕ ਪ੍ਰੂਫ ਰੱਖ ਦੇ, ਸਾਰੀਆਂ ਐਨਜੀਓ ਤੇਰੇ ਨਾਲ ਚੱਲਣਗੇ। ਉਸ ਤੋਂ ਇਲਾਵਾ ਮੈਨੂੰ ਬਬਲੂ ਇੱਕ ਦੋ ਵਾਰੀ ਮਿਲਿਆ ਵੀ ਇਹ ਵਿਜੀਲੈਂਸ ਦੇ ਦਫ਼ਤਰ ਵੀ ਮਿਲਿਆ। ਮੈਂ ਬਬਲੂ ਨੂੰ ਕਿਹਾ, ਬਬਲੂ ਕੋਈ ਇੱਕ ਅੱਧਾ ਪ੍ਰੂਫ ਤਾਂ ਦੇ, ਜੇ ਉਹ ਕਰਪਟ ਆਦਮੀ ਅਸੀਂ ਵੀ ਤੇਰੇ ਨਾਲ ਬੋਲੀਏ, ਤੇਰੇ ਨਾਲ ਹੋਰ ਸਮਾਜ ਸੇਵੀ ਸੰਸਥਾਵਾਂ ਵੀ ਬੋਲਣਗੀਆਂ, ਕੋਈ ਇੱਕ ਅੱਧਾ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਜੇ ਅਸੀਂ ਕਿਸੇ ਦੇ ਲਾਂਛਨ ਲਾਣਾ ਹੈ, ਕੋਈ ਇੱਕ ਅੱਧਾ ਤਾਂ ਉਹਦਾ ਆਪਾਂ ਦਾਂਗੇ।
ਕੀ ਤੁਹਾਨੂੰ ਪ੍ਰੂਫ ਦਿੱਤਾ ਕੋਈ?
ਹੁਣ ਤੇਰੇ ਪ੍ਰੂਫ ਉਹਨੇ ਕੋਈ ਪ੍ਰੂਫ ਨਹੀਂ ਦਿੱਤਾ ਜੀ। ਮੈਨੂੰ ਦਸ ਦਿਨ ਪਹਿਲਾਂ ਵੀ ਮਿਲਿਆ ਵਿਜੀਲੈਂਸ ਦੇ ਦਫ਼ਤਰ, ਕੋਈ ਬਿਆਨ ਬਲੂਨ ਦਰਜ ਕਰਾ ਰਿਹਾ ਸੀ, ਮੈਨੂੰ ਨਹੀਂ ਪਤਾ ਕਿਹੜੇ ਇਹ, ਬਸ ਮੈਂ ਜਲਦੀ ਦਾਂਗਾ। ਜਲਦੀ ਕਦੋਂ ਦੇਵੇਗਾ? ਮਤਲਬ ਆਪਾਂ ਦੋ ਸਾਲ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਉਣਾ ਹੈ ਵੀ ਅਸੀਂ ਹੀਰੋ ਆ, ਅਸੀਂ ਹੀਰੋ ਆ। ਉਹ ਥੱਲੇ ਉਹ
ਕਾਰਨ ਕੀ ਸਮਝਦੇ ਬੇਵਕੂਫ ਬਣਾਉਣ ਦਾ? ਤੁਸੀਂ ਕੀ ਕਾਰਨ ਸਮਝਦੇ ਜੀ?
ਅਸਲ ਵਿੱਚ ਉਹਦਾ ਕਿਰਦਾਰ ਹੈਗਾ ਫਰੋਤੀਆਂ ਮੰਗਣਾ। ਜੇਕਰ ਮੰਨਾ ਮਤਲਬ ਕਰਪਟ ਆਦਮੀ ਹੈ, ਫਿਰ ਜਦੋਂ ਉਹਦੀ ਉਹਦੇ ਹਰਾਮ ਦੇ ਪੈਸੇ, ਕਹਿੰਦਾ ਮੰਨੇ ਨੇ ਹਰਾਮ ਦੀ ਕਮਾਈ ਕੀਤੀ ਹੈ, ਫਿਰ ਜਦੋਂ ਇਹਨੇ ਆਪਣੀ ਮਾਂ ਦੇ ਗੋਡੇ ਬਦਲਾਣੇ ਸੀ, ਮੰਨੇ ਕੋਲ ਪੈਸੇ ਕਿਉਂ ਲਏ? ਉਹਦੀ ਵੀ ਵੀਡੀਓ ਆਈ ਹੈ। ਜੇਕਰ ਹਰਾਮ ਦੇ ਪੈਸਿਆਂ ਨਾਲ ਆਪਣੀ ਮਾਂ ਦਾ ਇਲਾਜ ਕਰਾਇਆ ਜਾ ਸਕਦਾ? ਉਸ ਤੋਂ ਇਲਾਵਾ ਇਹ ਇੱਕ ਹੋਰ ਉਹਦੇ ਤੇ ਕੋਰਟ ਵਿੱਚ ਕੇਸ ਹੋਇਆ ਹੈ। ਇੱਕ ਬਜ਼ੁਰਗ ਔਰਤ ਸੀ ਸੱਠ ਸਾਲ ਦੀ, ਸੱਠ ਸਾਲ ਦੀ ਬਜ਼ੁਰਗ ਔਰਤ ਸੀ। ਬਬਲੂ ਨੇ ਉਹਦੇ ਘਰ ਕਿਤੇ ਇੰਸ਼ੋਰੈਂਸ ਕਰਨ ਜਾਂਦਾ ਹੁੰਦਾ ਸੀ, ਉੱਥੋਂ ਚੈੱਕ ਚੁੱਕ ਲਏ, ਚੈੱਕ ਚੁੱਕ ਕੇ ਤੇ ਚੁੱਪ ਕਰਕੇ ਚੈੱਕ ਕੈਸ਼ ਕਰਾ ਲਏ। ਉਹਨੇ ਕਿਤੇ ਚੈੱਕ ਕਿਸੇ ਵਾਸਤੇ ਰੱਖਿਆ ਸੀ। ਉਹ ਔਰਤ ਬਜ਼ੁਰਗ ਵਿਚਾਰੀ ਥਾਣਿਆਂ ਵਿੱਚ ਧੱਕੇ ਖਾਂਦੀ ਰਹੀ, ਉਹਨੂੰ ਨਿਆਂ ਨਹੀਂ ਮਿਲਿਆ। ਹਾਰ ਕੇ ਉਹ ਹਾਰ ਕੇ ਉਹ ਕੋਰਟ 'ਚ ਗਈ, ਕੋਰਟ 'ਚ ਉੱਥੋਂ ਉਹਨੂੰ ਫਿਰ ਵੀ ਨਿਆਂ ਮਿਲਿਆ। ਉਹ ਬਾਅਦ 'ਚ ਚਲੋ ਔਰਤ ਅੱਜ ਨਹੀਂ ਰਹੀ, ਉਹਦੀ ਉਮਰ ਕਾਫੀ ਹੈ। ਇਹ ਉਹਦੇ ਤੇ ਕੋਰਟ 'ਚ ਕੇਸ ਦਰਜ ਹੋਇਆ ਬਬਲੂ ਦੇ। ਹੋ ਸਕਦਾ ਇਹਦੇ 'ਚ ਬਾਅਦ 'ਚ ਉਹਨੇ ਪੈਸੇ ਦੇ ਦਿੱਤੇ ਹੋਣ, ਮਾਫੀ ਮੂਫੀ ਮੰਗ ਲਈ ਹੋਵੇ। ਚਲੋ ਇਹ ਵੀ ਜਦੋਂ ਕੱਲ੍ਹ ਨੂੰ ਲੋੜ ਪਏਗੀ, ਅਸੀਂ ਪੱਤਰਕਾਰਾਂ ਨੂੰ ਇਹਨਾਂ ਦੇ ਵੀ ਪ੍ਰੂਫ ਦਾਂਗੇ। ਮੈਂ ਕਹਿੰਦਾ ਇਲਜ਼ਾਮ ਲਾਓ, ਇਲਜ਼ਾਮ ਲਾਣਾ ਕੋਈ ਗੁਨਾਹ ਨਹੀਂਗਾ, ਪਰ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਲਈ ਲੜ ਰਿਹਾ ਹੈ, ਜਿਹੜਾ ਬੰਦਾ ਜਨਤਾ ਦੀ ਗੱਲ ਕਰਦਾ ਹੈ, ਜਿਹੜਾ ਬੰਦਾ ਮਤਲਬ ਕਾਫੀ ਲੰਬੇ ਸਮੇਂ ਤੋਂ, ਜੇ ਅੱਜ ਤੱਕ ਉਹਨੂੰ ਕੋਈ ਹੁੰਦਾ ਲੀਡਰ ਬਣਨਾ ਤੇ ਉਹ ਬਣ ਗਿਆ ਹੋਣਾ ਸੀ ਹੁਣ ਤੱਕ।
ਅੱਛਾ, ਲੱਗਦਾ ਕਿ ਇਸ ਤਰ੍ਹਾਂ ਦੇ ਕਸ਼ਮ ਕਸ਼ਮ ਇਹਨਾਂ ਦੀ ਆਪਸ ਵਿੱਚ ਹੀ ਸਾਰੇ ਹੀ ਚੱਲਦੀ ਰਹੀ ਤੇ ਪੰਜਾਬ ਵੱਲ ਧਿਆਨ ਕਦੋਂ ਜਾਏਗਾ ਲੋਕਾਂ ਦਾ?
ਹਾਂ, ਬਬਲੂ ਛੋਟਾ ਵੀਰ ਆ ਸਾਡਾ, ਚਲੋ ਸਾਡੀ ਉਹਦੇ ਨਾਲ ਕੋਈ ਨਾਰਾਜ਼ਗੀ ਨਹੀਂ, ਸਾਡਾ ਮੰਨਾ ਵੀ ਵੀਰ ਹੈ ਤੇ ਬਬਲੂ ਵੀ ਵੀਰ ਹੈ। ਬਬਲੂ ਨੂੰ ਜੇ ਕੋਈ ਗੱਲ ਕਰਨੀ ਤਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰੇ, ਪੰਜਾਬ ਵਿੱਚ ਜਿਹੜੀ ਹੋਰ ਭ੍ਰਿਸ਼ਟਾਚਾਰੀ ਹੋ ਰਹੀ ਉਹਦੇ ਤੇ ਗੱਲ ਕਰੇ। ਇੱਕੋ ਸਿਰਫ ਮੰਨਾ ਹੀ ਕਰਪਟ ਰਹਿ ਗਿਆ। ਇੱਕ ਮਨਦੀਪ ਸਿੰਘ, ਉਹਨੇ ਅੱਜ ਦੋ ਮਹੀਨੇ ਤੋਂ ਵਿੱਚ ਇੱਕ ਮਨਦੀਪ ਸਿੰਘ ਮੰਨੇ ਤੋਂ ਇਲਾਵਾ ਹੋਰ ਕਿਹੜੀ ਸੋਸ਼ਲ ਐਕਟੀਵਿਟੀ ਕੀਤੀ ਹੈ?
ਅੱਛਾ, ਜਿਹੜੀ ਤੁਸੀਂ ਅ, ਮਾਤਾ ਜੀ ਦਾ ਦੱਸਦੇ ਪਏ ਕਾਗਜ਼, ਇਹ ਕੀ ਕਾਗਜ਼ ਹੈਗੇ ਨੇ? ਕਹਿੰਦੇ ਪਏ ਕਿ ਅ, ਪੈਸੇ ਕਢਵਾਏ ਉੱਥੋਂ, ਚੈੱਕ ਲੈ ਗਿਆ, ਇਹ ਸਾਰਾ ਮਸਲਾ ਦੇ ਵਿੱਚ ਹੀ ਹੈ।
ਇਹਨੇ ਮਾਤਾ ਜੀ ਦੇ ਘਰੋਂ ਚੈੱਕ ਚੁੱਕਿਆ, ਉਹਨੇ ਚੈੱਕ ਰੱਖਿਆ ਸੀ ਕਿਸੇ ਨੂੰ ਦੇਣ ਵਾਸਤੇ।
ਅੱਛਾ।
ਉਹ ਬਜ਼ੁਰਗ ਸੀ, ਉਹ ਕਿਤੇ ਉਹਦੇ ਵਾਸਤੇ ਪਾਣੀ ਪੂਣੀ ਲੈਣ ਗਈ, ਬਾਅਦ ਚ ਉਹਨੇ ਉਹ ਪੈਸੇ ਕਢਾ ਲਏ। ਬਾਅਦ ਚ ਕੋਰਟ ਚ ਉਹਨੇ ਕੇਸ ਕੀਤਾ, ਲੋਅਰ ਕੋਰਟ 'ਚ ਕੀਤਾ, ਫਿਰ ਸੈਸ਼ਨ ਕੋਰਟ 'ਚ ਕੀਤਾ, ਸੈਸ਼ਨ ਕੋਰਟ 'ਚ ਉਹਦਾ ਕੇਸ ਚੱਲਿਆ। ਉਸ ਤੋਂ ਬਾਅਦ ਚਲੋ ਜੋ ਵੀ ਹੈਗਾ ਅਸੀਂ ਤੁਹਾਨੂੰ ਨੈਕਸਟ ਪ੍ਰੈਸ ਕਾਨਫਰੰਸ ਦੱਸਾਂਗੇ।
ਨੇ ਕਿੰਨੀ ਅਮਾਉਂਟ ਭਰੀ ਗਈ ਸੀ ਚੈੱਕ?
ਇੱਕ ਲੱਖ ਪੰਜ ਹਜ਼ਾਰ ਰੁਪਇਆ।
ਉਹ ਚੈੱਕ ਦੇ ਵਿੱਚ ਉਹ ਕੈਸ਼ ਕਰਾ ਲਈ ਸੀ ਬਬਲੂ?
ਹਾਂ ਹਾਂਜੀ, ਕੈਸ਼ ਕਰਾ ਲਈ ਸੀ।
ਅੱਛਾ, ਬੀਤੇ ਦਿਨੀ ਅਹ, ਅੰਮ੍ਰਿਤਪਾਲ ਸਿੰਘ ਬਬਲੂ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੂੰ ਇੱਕ ਅਹ, ਮੰਗ ਪੱਤਰ ਦਿੱਤਾ ਸੀਗਾ ਵੀ ਮਨਦੀਪ ਸਿੰਘ ਮੰਨੇ ਹੋਣਾ ਨੇ ਆਪਣੀ ਕੋਠੀ ਦੇ ਬਾਹਰ ਕਰੋੜਾਂ ਰੁਪਏ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ, ਜਿਹਨੂੰ ਕਿ ਤੁਸੀਂ ਇਨਕਰੋਚਮੈਂਟ ਕਹਿੰਦੇ ਹੋ। ਉਹਨਾਂ ਆਰੋ- ਆਰੋਪਾਂ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ?
ਐਨਕਰੋਚਮੈਂਟਾਂ ਕਿੱਥੇ ਕਿੱਥੇ ਤੁਹਾਨੂੰ ਦਈਏ? ਕਿੱਥੇ ਐਨਕਰੋਚਮੈਂਟ ਨਹੀਂ ਹੈਗੀ? ਸ਼ਹਿਰ 'ਚ ਸਭ ਤੋਂ ਜ਼ਿਆਦਾ ਐਨਕਰੋਚਮੈਂਟ ਕਰਾਉਂਦਾ ਕੌਣ ਹੈ? ਇੰਪਰੂਵਮੈਂਟ ਟਰਸਟ ਦੇ ਅਫਸਰ। ਅੱਜ ਵੀ ਨਜਾਇਜ਼ ਉਸਾਰੀਆਂ ਹੋ ਰਹੀਆਂ, ਚਾਹੇ ਮੰਤਰੀ ਧਾਲੀਵਾਲ ਨੇ ਬਿਆਨ ਦਿੱਤਾ ਹੈ ਜੀ ਨਜਾਇਜ਼ ਉਸਾਰੀਆਂ ਜਿਹੜਾ ਵੀ ਕਰਾਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਤੇ ਨਜਾਇਜ਼ ਉਸਾਰੀਆਂ ਕੌਣ ਕਰਾ ਰਿਹਾ? ਅਫਸਰ ਤੇ ਐਮਐਲਏ। ਮੈਨੂੰ ਨਜਾਇਜ਼ ਉਸਾਰੀ ਕਰਾਉਣੀ ਆਂਦੀ ਹੈ? ਤੁਸੀਂ ਕਰਾ ਸਕਦੇ ਹੋ ਨਜਾਇਜ਼ ਉਸਾਰੀ? ਸਾਰੀ ਕਰਪਸ਼ਨ ਜਿਹੜੀ ਹੈਗੀ ਏ ਅਫ
ਸਵਾਲ ਨੂੰ ਤੁਸੀਂ ਨਾ ਥੋੜਾ ਗੋਲਮੋਲ ਕਰ ਗਏ ਹੋ। ਮੇਰਾ ਕਹਿਣਾ ਸਵਾਲ ਇਹ ਆ ਕਿ ਜਿਹੜਾ ਕਿ ਸ਼ਿਕਾਇਤ ਦਿੱਤੀ ਗਈ ਸੀਗੀ, ਕਿਆ ਮੰਨੇ ਹੋਣਾ ਨੇ ਆਪਣੀ ਕੋਠੀ ਦੇ ਬਾਹਰ ਕਰੋੜਾਂ ਰੁਪਏ ਦੀ ਜਗ੍ਹਾ ਤੇ ਕਬਜ਼ਾ ਕੀਤਾ ਜਾਂ ਨਹੀਂ ਕੀਤਾ?
ਦੇਖੋ, ਮੇਰੇ ਧਿਆਨ 'ਚ ਤਾਂ ਕੋਈ ਹੈਗਾ ਨਹੀਂ, ਮੈਂ ਤਾਂ ਮੰਨੇ ਦੀ ਕੋਠੀ ਕਦੀ ਗਿਆ ਵੀ ਨਹੀਂ ਅੱਜ ਤੱਕ ਜ਼ਿੰਦਗੀ, ਚਾਲੀ ਸਾਲ ਹੋ ਗਏ ਮੈਂ ਕਦੀ ਮੰਨੇ ਦੀ ਕੋਠੀ ਗਿਆ ਹੀ ਨਹੀਂ, ਔਰ ਮੈਨੂੰ ਐ ਵੀ ਨਹੀਂ ਪਤਾ ਮੰਨੇ ਦੀ ਕੋਠੀ ਕਿੱਥੇ। ਮੇਰਾ ਯਾਰ ਹੈਗਾ, ਠੀਕ ਹੈ, ਮੈਂ ਅੱਜ ਤੱਕ ਉਹਦਾ ਘਰ ਨਹੀਂ ਗਿਆ ਜੀ ਜ਼ਿੰਦਗੀ 'ਚ, ਮੈਂ ਮੰਨੇ ਦੇ ਕੋਠੀ ਨਹੀਂ ਗਿਆ, ਮਤਲਬ ਨਾ ਹੀ ਮੈਨੂੰ ਪਤਾ ਵੀ ਉਹਦੀ
ਚਾਲੀ ਸਾਲ ਤੋਂ ਯਾਰ ਪਰ ਕਦੀ ਕਾਇਦੇ ਨੂੰ ਘਰ ਨਹੀਂ ਜਾਣਾ ਹੋਇਆ।
ਜੇ ਇਨਕਰੋਚਮੈਂਟ ਹੋ ਗਈ, ਸ਼ਿਕਾਇਤ ਕੀਤੀ ਜਾਵੇਗੀ ਤੁਹਾਡੇ ਵੱਲੋਂ?
ਕੋਠੀ ਕਿੱਥੇ। ਹਾਂਜੀ,
ਜੇ ਇਨਕਰੋਚਮੈਂਟ ਹੋ ਗਈ, ਸ਼ਿਕਾਇਤ ਦਿੱਤੀ ਜਾਵੇਗੀ?
ਕਿਉਂਕਿ ਤੁਸੀਂ ਵੀ ਸਮਾਜ ਸੇਵੀ ਹੋ।
ਤੁਸੀਂ ਸਮਾਜ ਸੇਵੀ ਹੋ, ਸ਼ਿਕਾਇਤ ਦਿੱਤੀ ਜਾਵੇ।
ਦੇਖੋ, ਮੈਨੂੰ ਕੋਈ ਐਵੀਡੈਂਸ ਦੇ ਦੇਣ, ਮੈਂ ਵੀ ਸ਼ਿਕਾਇਤ ਕਰ ਦਾਂਗਾ। ਕੋਈ ਪ੍ਰੂਫ ਤਾਂ ਹੋਣ ਯਾਰ, ਕੋਈ ਤੱਥ ਤਾਂ ਹੋਣ। ਅਸੀਂ ਅੱਜ ਵੀ ਲਾਈਵ ਹੁੰਨੇ ਆ, ਅੱਜ ਵੀ ਜਨਤਾ ਦੇ ਮੁੱਦਿਆਂ ਤੇ ਬੋਲਦੇ ਆ, ਪਰ ਉਹਦਾ ਕੋਈ ਨਾ ਕੋਈ ਹੁੰਦਾ ਹੈ। ਅਸੀਂ ਤਾਂ ਸਿੱਧਾ ਹੀ ਜਾ ਕੇ ਲਾਈਵ ਹੁੰਨੇ ਆ, ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਵੀ ਕੋਈ ਪੱਤਰਕਾਰ ਭਰਾ ਆਣ।
ਪਰ ਲੱਗਦਾ ਮੰਨੇ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ ਜੀ।
ਬਿਲਕੁਲ ਜੀ, ਉਹਦੀ ਛਵੀ ਖਰਾਬ ਕੀਤੀ ਜਾ ਰਹੀ ਏ। ਇਹਦੇ ਨਾਲ ਨਾ ਇਹਦੇ ਨਾਲ ਉਹਨਾਂ ਸ਼ੂਰਵੀਰਾਂ ਦੇ ਹੌਸਲੇ ਟੁੱਟਦੇ ਆ ਜਿਹੜੇ ਸਮਾਜ ਲਈ ਕੁਝ ਕਰਨਾ ਚਾਹੁੰਦੇ ਆ। ਅਸਮਾਜਿਕ ਤੱਤਵਾਂ ਨੂੰ ਇਹਦੇ ਨਾਲ ਵਧਾਵਾ ਮਿਲਦਾ। ਤੁਹਾਨੂੰ ਪਤਾ ਹੈ, ਜਿਹੜੇ ਲੋਕ ਮਾਫੀਆ ਹੈ, ਅੱਜ ਜਿਹੜੇ ਪੰਜਾਬ 'ਚ ਮਾਫੀਆ ਹੈ, ਉਹ ਜਿਹੜਾ ਵੀ ਮਾਫੀਆ ਦੇ ਖਿਲਾਫ ਬੋਲਦਾ ਹੈ ਉਹਨਾਂ ਦੇ ਉਹ ਟੱਟੂ ਬਣ ਜਾਂਦੇ ਆ, ਉਹਨਾਂ ਦੇ ਟੱਟੂ ਬਣ ਕੇ ਇਹੋ ਜਿਹੀਆਂ ਹੋਸ਼ਿਆਰ ਹਰਕਤਾਂ ਕਰਦੇ ਆ।
ਆਹੋ ਹੀ ਬਬਲੂ ਪਹਿਲੋਂ ਮੰਨਾ ਜੀ ਨਾਲ ਹੀ ਵੇਖਿਆ ਜਾਂਦੇ ਸੀ, ਤੇ ਅੱਜ ਕੀ ਗੱਲ ਹੋ ਗਈ ਜਿਹੜਾ ਮੰਨੇ ਤੋਂ ਖਿਲਾਫ?
ਪਤਾ ਨਹੀਂ ਮੰਨੇ ਦੇ ਨਾਲ ਰਿਹਾ ਕਿ ਨਹੀਂ, ਕਿਉਂਕਿ ਮੈਂ ਤਾਂ ਮੰਨੇ ਨਾਲ ਕਦੀ ਵਿਚਰਿਆ ਨਹੀਂ ਜ਼ਿੰਦਗੀ ਵਿੱਚ। ਹਾਂ, ਮੰਨਾ ਉੱਨੀ ਸੌ ਅਠੱਤਰ ਵਿੱਚ ਮੇਰਾ ਜਿੱਥੇ ਨਵੇਂ ਕੋਟ ਘਰ ਸੀ, ਬੁਲਾਰੀ ਸਾਹਿਬ ਦੀ ਕੋਠੀ ਦੇ ਸਾਹਮਣੇ, ਚਾਰ ਘਰ ਨਾਲ ਮੰਨੇ ਦੀ ਭੂਆ ਦਾ ਘਰ ਸੀ, ਉਦੋਂ ਦਾ ਮੇਰਾ ਯਾਰ ਹੈ। ਜ਼ਿੰਦਗੀ 'ਚ ਕਦੀ ਮਿਲਦਾ ਸੀ, ਕਦੀ ਨਹੀਂ ਮਿਲਦਾ। ਤੇ ਇੱਕ
ਉਹ ਕੀ ਕਾਰਨ ਰਹੇ ਜੀ ਮੰਨੇ ਦੇ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਛੇ, ਉਹ ਜਿਹੜੇ ਕਿ ਸਰਕਾਰ ਵੱਲੋਂ ਵਾਪਸ ਲੈ ਲਏ ਗਏ?
ਅੱਛਾ, ਅਸੀਂ ਕਦੀ ਕਰਪਸ਼ਨ ਨਹੀਂ ਕੀਤੀ, ਤੁਸੀਂ ਕਦੀ ਕਰਪਸ਼ਨ ਨਹੀਂ ਕੀਤੀ?
ਅਸੀਂ ਕਹਿੰਦੇ ਜਿਸ ਦਿਨ ਸਾਡੇ ਤੇ ਕੋਈ ਇੱਕ ਬੰਦਾ ਐਲੀਗੇਸ਼ਨ ਹੀ ਲਾ ਦੇਗਾ, ਪਰ ਉਹ ਐਲੀਗੇਸ਼ਨ ਲਾਵੇ ਗੁਰੂ ਰਾਮਦਾਸ ਦੇ ਘਰ ਜਾ ਕੇ, ਉੱਥੇ ਪ੍ਰਸ਼ਾਦ ਅਸੀਂ ਲੈ ਕੇ ਦਾਂਗੇ, ਉੱਥੇ ਸਹੁੰ ਖਾ ਕੇ ਬੱਚਾ ਲਾ ਦੇ ਵੀ ਜ਼ਿੰਦਗੀ 'ਚ ਜਾਗਦਾ ਮੀਰ ਵਾਲੇ ਸੁਭਾਸ਼ ਸਹਿਗਲ ਨੇ ਕਿਤੇ ਪੰਜ ਪੈਸੇ ਦੀ ਵੀ ਕਰਪਸ਼ਨ ਕੀਤੀ ਹੈ। ਅਸੀਂ ਜਿੱਥੇ ਵੀ ਕੰਮ ਕਰਦੇ ਹਾਂ, ਨਾਲ ਜਾ ਕੇ ਕੋਲੋਂ ਜਿੰਨੀ ਕੁ ਸੇਵਾ ਹੁੰਦੀ ਕਰੀਦੀ। ਸਾਡੇ ਨਾਲ ਉਹ ਭਰਾ ਜੁੜੇ ਹੋਏ ਆ ਜਿਹੜੇ ਸਭ ਹੈਸੀਅਤ ਹੈ।
ਤੁਹਾਨੂੰ ਲੱਗਦਾ ਕਿ ਮਨਦੀਪ ਸਿੰਘ ਮੰਨੇ ਦੇ ਖਿਲਾਫ ਬਬਲੂ ਬੋਲਦਾ ਪਿਆ ਸੀ ਤਾਂ ਤੁਸੀਂ ਆਪ ਜਾ ਕੇ ਕੰਪਲੇਂਟ ਕੀਤੀ ਹੈ ਕਿ ਜੇ ਇਹ ਸਹੀ ਨਹੀਂ ਹੋ ਰਿਹਾ, ਦੋਨੇ ਸਮਾਜ ਸੇਵਕ ਆਪਸ ਵਿੱਚ ਲੜਦੇ ਕਿਉਂ ਪਏ ਆ? ਤੁਸੀਂ ਆਪ ਕੰਪਲੇਂਟ ਕਰਨੀ ਸਹੀ ਨਹੀਂ ਸਮਝੀ ਜਾਂ ਫਿਰ ਕਰਨੀ ਚਾਹੁੰਦੇ ਨਹੀਂ ਸੀ?
ਨਹੀਂ ਨਹੀਂ, ਦੇਖੋ, ਮੈਂ ਬਬਲੂ ਨੂੰ ਕਿਹਾ ਵੀ ਬਬਲੂ ਤੁਸੀਂ ਬਹਿ ਕੇ, ਜੇ ਤੂੰ ਬਹਿਵੋ ਦੋਵੇਂ ਨਾਲ, ਸਮਾਜ ਸੇਵੀ ਸੰਸਥਾਵਾਂ ਨੂੰ ਬਹਾਓ, ਨਾਲ ਮੀਡੀਆ ਨੂੰ ਬਹਾਓ, ਸਾਹਮਣੇ ਗੱਲ ਕਰੋ।
ਜਾਂ ਤੁਸੀਂ ਇਹਨਾਂ ਦਾ ਸਮਝੌਤਾ ਵੀ ਕਰਾ ਸਕਦੇ ਸੀ ਬੈਠ ਕੇ, ਮਿਊਚੁਅਲ ਅੰਡਰਸਟੈਂਡਿੰਗ ਕਰਵਾ ਸਕਦੇ ਸੀ।
ਮੇਰੇ ਤੇ ਕੋਈ ਇਲਜ਼ਾਮ ਲਾਏਗਾ ਨਾ, ਮੈਂ ਛਾਤੀ ਠੋਕ ਕੇ ਕਹਿੰਦਾ, ਚੈਲੰਜ ਕਰਕੇ ਕਹਿੰਦਾ ਵਾਂ, ਜਦੋਂ ਵੀ ਕੋਈ ਇਲਜ਼ਾਮ ਲਾਏਗਾ ਨਾ, ਮੈਂ ਕਹਾਂਗਾ ਸਾਰੇ ਮੀਡੀਆ ਸਾਹਮਣੇ ਆ ਕੇ ਲਾ।
ਕਿਉਂਕਿ ਉਹ ਅੰਦਰ ਕਮਰਿਆਂ ਜਿਹੜੀਆਂ ਹੋ ਜਾਂਦੀਆਂ ਨਾ ਗੁਫ਼ਤਗੂਆਂ, ਉਹਨਾਂ ਨਾਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਹੋ ਸਕਦਾ। ਸਾਫ਼ ਦੁੱਧ ਉਦੋਂ ਹੀ ਹੋਏਗਾ ਜਦੋਂ ਮੀਡੀਆ ਸਾਹਮਣੇ ਆਏ, ਚਾਰ ਬੰਦਿਆਂ ਨੂੰ ਪਤਾ ਲੱਗੇ। ਚਾਰ ਬੰਦੇ ਵੀ ਸਾਡੇ ਨਾਲ ਕੋਈ ਵੀ ਬੰਦਾ ਚੈਲੰਜ ਕਰਨੇ ਆ, ਪੰਜਾਬ ਤੋਂ ਹਿੰਦੁਸਤਾਨ ਕਿਤੇ ਵੀ ਸਾਡੇ ਤੇ ਭ੍ਰਸ਼ਟਾਚਾਰ ਦਾ ਕੋਈ ਇੱਕ ਇਲਜ਼ਾਮ ਹੀ ਲਾ ਦੇ ਝੂਠਾ।
ਤੇ ਜੇ ਹੁਣ ਬਬਲੂ ਤੁਹਾਡੇ ਖਿਲਾਫ ਕੁਝ ਬੋਲੇਗਾ, ਜੇ ਇਸ ਤੋਂ ਬਾਅਦ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਉਹ ਤੁਹਾਡੇ ਖਿਲਾਫ ਕੋਈ ਪ੍ਰੈਸ ਵਾਰਤਾ ਕਰਦਾ ਜਾਂ ਇਲਜ਼ਾਮ ਲਾਉਂਦਾ ਤਾਂ ਫਿਰ?
ਸਾਗਰ ਜੀ, ਸਾਗਰ ਜੀ,
ਵੇਖੋ, ਹਰ ਇੱਕ ਨੂੰ ਇਲਜ਼ਾਮ ਲਾਉਣ ਦਾ ਰਾਈਟ ਹੈਗਾ, ਮੈਂ ਵੀ ਲਾਨਾ ਵਾਂ, ਪਰ ਯਾਰ ਕੋਈ ਕਿਤੇ ਕੋਈ ਨਾ ਕੋਈ, ਜੇ ਮੈਂ ਕਿਤੇ ਕੋਈ ਗਲਤੀ ਕੀਤੀ ਹੋਏਗੀ ਕਿਤੇ, ਕੋਈ ਨਾ ਕੋਈ ਤਾਂ ਉਹਦੀ ਬੇਸ ਹੋਏਗਾ, ਕੋਈ ਨਾ ਕੋਈ ਤਾਂ ਸ਼ਿਕਾਇਤ ਕਿਸੇ ਚੀਜ਼ ਦੀ ਹੋਏਗੀ।
ਸਾਗਰ ਜੀ,
ਸਹਿਗਲ ਤੇ ਜਿੰਨੇ ਪਰਚੇ ਹੋਏ ਆ ਸਾਰੇ ਪੱਤਰਕਾਰ ਜਾਣਦੇ ਆ, ਜੋ ਵੀ ਹੋਇਆ ਮੈਨੂੰ ਦੱਸਣ ਦੀ ਲੋੜ ਨਹੀਂ ਕੀ ਹੋਇਆ, ਕਿੰਨੇ ਕੀਤਾ, ਉਹ ਭੁਗਤੇਗਾ।
ਸਾਗਰ ਜੀ, ਬਬਲੂ ਹੋਣੀ ਕਈ ਸਾਲ ਮੰਨੇ ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਸੋਸ਼ਲ ਦਾ, ਉਦੋਂ ਦੀ ਕਹਿੰਦੇ ਸੀ ਮੇਰੇ ਵੱਡਾ ਭਰਾ ਵਾ, ਤੇ ਅੱਜ ਮੰਨਾ ਜੀ ਕਰਪਟ ਹੋ ਗਏ, ਚੱਕੇ ਹੋ ਗਏ।
ਇਹ ਤਾਂ ਇਹ ਤਾਂ ਬਬਲੂ ਹੀ ਦੱਸ ਸਕਦਾ ਨਾ, ਮੈਂ ਤਾਂ ਇਹਨਾਂ ਦੇ ਚੁੰਡੇ ਚ ਹੁੰਦਾ ਹੀ ਨਹੀਂ ਸੀ।
ਪਿੱਛੇ ਪਿੱਛੇ ਇਹਨਾਂ ਘਰ ਬੇਟਾ ਹੋਇਆ, ਉੱਥੋਂ ਪੈਸੇ ਲੈ ਰਹੇ ਸੀ ਬਬਲੂ ਹੋਣੀ ਹਸਪੀਟਲ ਚੋਂ ਵੀਹ ਹਜ਼ਾਰ ਪਤਾ ਰੁਪਏ ਦਾ।
ਉਦੋਂ ਹਰਾਮ ਦੀ ਕਮਾਈ ਨਹੀਂ ਸੀ ਨਾ, ਉਦੋਂ ਹਲਾਲ ਦੀ ਕਮਾਈ ਹੋ ਗਈ ਸੀ।
ਉਹ ਕਮਾਈ ਸਹੀ ਸੀ ਉਦੋਂ?
ਨਹੀਂ ਨਹੀਂ, ਜਦੋਂ ਬਬਲੂ ਨੂੰ ਪੈਸੇ ਦੇਈ ਜਾਏ ਮੰਨਾ ਤੇ ਉਹ ਹਲਾਲ ਦੀ ਕਮਾਈ, ਤੇ ਜਦੋਂ ਮੰਨਾ ਪੈਸੇ ਦੇਣੇ ਬੰਦ ਕਰ ਦੇ ਉਹ ਹਰਾਮ ਦੀ ਕਮਾਈ।
ਹਾਂ,
ਜਿਹੜੇ ਨਾਲ ਕੰਮ ਕਰਦੇ ਆ ਨਾ ਐਨ ਜੀ ਓ ਵਿੱਚ, ਉਹ ਦੂਜੇ ਦੀ ਤਰੱਕੀ ਤੋਂ ਜੈਲਸੀ ਕਰਦੇ ਹੁੰਦੇ ਆ। ਤਕਰੀਬਨ ਹਰ ਪਾਸੇ ਇਹ ਚੱਲਦਾ, ਮਾੜਾ ਮੋਟਾ ਹਰ ਇੱਕ ਨੂੰ ਹੁੰਦਾ ਹੈ।
ਚੱਕਰ ਕੀ ਹੈ ਕਿ ਉਹ ਇਹ ਜਗ੍ਹਾ ਲੈਣਾ ਚਾਹੁੰਦੇ ਆ ਕਿ ਜੋ ਮੰਨਾ ਜੀ ਨੇ ਕੁਝ ਵਿਕਾਸ ਕਾਰਜ ਕਰਵਾਏ ਆ, ਕੋਈ ਕਾਰਵਾਈਆਂ ਕਰਾਈ ਆ ਚੇਲੇ ਦੀ ਉਹਨਾਂ ਦੇ ਹੀ ਨਾ ਬਬਲੂ ਹੋਣੀ ਮੰਨੇ ਉਹਨਾਂ ਦੇ, ਮੈਂ ਕਿਹਾ ਚੱਕਰ ਕੀ ਆ?
ਮੈਨੂੰ ਨਹੀਂ ਪਤਾ ਉਹਨਾਂ ਦਾ ਚੇਲਾ ਹੈਗਾ ਨਹੀਂ ਕੰਮ ਮੰਨੇ ਨਾਲ ਮੇਰੀ ਕਦੀ ਇਸ ਗੱਲ ਤੇ ਵਾਰਤਾ ਨਹੀਂ ਹੋਈ।
ਸਹਿਗਲ ਸਾਹਿਬ, ਲਾਸਟ ਲਾਸਟ ਦਾ ਸਵਾਲ ਕੀ? ਸਹਿਗਲ ਸਾਹਿਬ, ਲਾਸਟ ਦਾ ਸਵਾਲ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਦੇਖੋ, ਅਸੀਂ ਮੰਗ ਕਰਦੇ ਹਾਂ, ਬਬਲੂ ਮੇਰਾ ਛੋਟਾ ਵੀਰ ਹੈ, ਮੰਨਾ ਵੀ ਮੇਰਾ ਛੋਟਾ ਵੀਰ ਹੈ। ਜੇਕਰ ਬਬਲੂ ਕੋਲ ਕੋਈ ਸੱਚਾਈ ਹੈਗੀ ਏ, ਅਸੀਂ ਬਬਲੂ ਨੂੰ ਅਸੀਂ ਅੱਜ ਓਪਨਲੀ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਕਿਉਂਕਿ ਮੇਰਾ ਬਬਲੂ ਨਾਲ ਮਨ ਮੁਟਾਵ ਨਹੀਂ, ਮੇਰੀ ਬਬਲੂ ਨਾਲ ਕੋਈ ਨਾਰਾਜ਼ਗੀ ਨਹੀਂ। ਚੈਲੰਜ ਕਰਕੇ ਆਵੇ, ਚੈਲੰਜ ਕਰਕੇ ਪ੍ਰੈਸ ਕਾਨਫਰੰਸ ਕਰੇ, ਅਸੀਂ ਬਾਹਾਂਗੇ, ਸਾਨੂੰ ਕੋਈ ਇੱਕ ਸਬੂਤ ਦੇਵੇ, ਤੁਹਾਨੂੰ ਸਬੂਤ ਦੇਵੇ, ਮੈਨੂੰ ਨਹੀਂ ਲੋੜ ਹੈਗੀ ਸਬੂਤਾਂ ਦੀ, ਤੁਹਾਨੂੰ ਸਬੂਤ ਦੇ ਦੇ, ਤੇ ਨਹੀਂ ਤੇ ਚੁੱਪ ਕਰਕੇ ਮਾਫੀ ਮੰਗ ਕੇ, ਜਿਵੇਂ ਅੱਗੇ ਮਾਫੀਆਂ ਮੰਗੀਆਂ, ਅੱਗੇ ਵੀ ਇਹਨੇ ਮਤਲਬ ਪਹਿਲਾਂ ਮਤਲਬ ਵੀਡੀਓ ਪਾਉਂਦਾ ਰਿਹਾ ਖਿਲਾਫ, ਬਾਅਦ ਚ ਮਾਫੀ ਮੰਗ ਲਈ ਤੇ ਬਾਅਦ 'ਚ ਪੈਸੇ ਲੈ ਲਏ। ਇਹ ਕੀ ਕਰਤੂਤ ਹੋਈ? ਸਾਡਾ ਦੱਸੋ ਜਾਗਦਾ ਮੀਰ ਨੇ ਜਿੱਥੇ ਵੀ ਅੱਜ ਤੱਕ ਜੰਗ ਲੜੀ, ਅੱਜ ਤੱਕ ਕੋਈ ਕੰਪਰੋਮਾਈਜ਼ ਹੋਇਆ ਦੱਸੋ ਕੋਈ ਕਿਤੇ?
ਪਰ ਇਹ ਚੈੱਕ ਵਾਲੇ ਮਾਮਲੇ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਕੋਰਟ ਨੇ ਕਾਰਵਾਈ ਨਹੀਂ ਕੀਤੀ ਜਾਂ ਬਬਲੂ ਹੋਣਾ ਨੇ ਸੈਟਿੰਗ ਕਰ ਲਈ ਹੈ? ਤੁਹਾਨੂੰ ਕੀ ਹਜੇ ਤੱਕ ਇਸ ਦੇ ਵਿੱਚ?
ਇਹਦੇ 'ਚ ਦੋ ਚੀਜ਼ਾਂ ਮੇਰੇ ਹਿਸਾਬ ਸਿਰ ਹੈਗੀਆਂ, ਮੇਰਾ ਤਜਰਬਾ ਜੋ ਕਹਿੰਦਾ ਹੈ, ਜਾਂ ਤਾਂ ਬਬਲੂ ਹੋਰਾਂ ਨੂੰ ਮਾਤਾ ਨੂੰ ਪੈਸੇ ਵਾਪਸ ਦੇਤੇ ਆ, ਤੇ ਜਾਂ ਮਾਤਾ ਜੀ ਦੀ ਡੈਥ ਹੋ ਗਈ ਏ,
ਜੀ,
ਕੇਸ ਬੰਦ।
ਤੇ ਉਸ ਤੋਂ ਬਾਅਦ ਇਹ ਜਿਹੜਾ ਕੇਸ ਹੈਗਾ ਰਫਾ ਦਫਾ ਹੋ ਗਿਆ। ਦੋਵਾਂ ਚੋਂ ਇੱਕ ਚੀਜ਼ ਹੈ। ਵੇਖੋ, ਮੈਂ ਵੀ ਕੋਈ ਰੱਬ ਨਹੀਂ ਗਾ, ਮੈਨੂੰ ਜਿੰਨੀ ਜਾਣਕਾਰੀ ਮੈਂ ਉਹਨਾਂ ਦੱਸ ਦਿੰਦਾ।
ਠੀਕ ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।